ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Taj Collection ਤੇ। ਅੱਜ ਫਿਰ ਤੋਂ ਬਹੁਤ ਸੋਹਣੀ ਗੋਲਡ ਲੁੱਕ ਦੇ ਵਿੱਚ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਏ ਹਾਂ ਜੀ। ਬਹੁਤ ਸੋਹਣੇ ਡਿਜ਼ਾਈਨ ਰੈਡੀ ਹੋ ਕੇ ਆਏ ਨੇ। ਕੁਝ ਡਿਜ਼ਾਈਨਸ ਇਦਾਂ ਦੇ ਰਹਿਣਗੇ ਜੀ ਜਿਨ੍ਹਾਂ ਨੂੰ ਤੁਸੀਂ ਪਹਿਲੀਆਂ ਵੀਡੀਓ ਦੇ ਵਿੱਚ ਬਹੁਤ ਅੱਛਾ ਰਿਸਪੌਂਸ ਦਿੱਤਾ। ਸਿਮਿਲਰ ਦੇ ਵਿੱਚ ਕੁਝ ਉੱਦਾਂ ਦੇ ਹੀ ਡਿਜ਼ਾਈਨ ਰਿਪੀਟ ਕੀਤੇ ਨੇ, ਕਿਉਂਕਿ ਸਕਰੀਨਸ਼ਾਟ ਕਾਫੀ ਆ ਰਹੇ ਸੀਗੇ ਭੈਣਾਂ ਦੇ ਕਿ ਇਦਾਂ ਦੀ ਕਲੈਕਸ਼ਨ ਤੁਸੀਂ ਦੁਬਾਰਾ ਲੈ ਕੇ ਆਓ, ਕਿਉਂਕਿ ਉਹ ਜਿਹੜਾ ਸਟਾਕ ਸੀ ਉਹ ਸੋਲਡ ਆਊਟ ਸੀਗਾ। ਸੋ ਕੁਝ ਸਿਮਿਲਰ ਦੇ ਵਿੱਚ ਡਿਜ਼ਾਈਨ ਲੈ ਕੇ ਆਏ, ਜਿਵੇਂ ਕਿ ਇਹ ਵਾਲੇ ਸਟੱਡ ਸੀਗੇ। ਇਹਦੇ ਨਾਲ ਦਾ ਡਿਜ਼ਾਈਨ ਅਸੀਂ ਪਹਿਲੇ ਪੋਸਟ ਕੀਤਾ ਸੀ, ਇਹਦੇ ਵਿੱਚ ਥੋੜਾ ਜਿਹਾ ਡਿਜ਼ਾਈਨ ਇਸ ਵਾਰੀ ਚੇਂਜ ਆਇਆ, ਤੁਸੀਂ ਦੇਖ ਸਕਦੇ ਹੋ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਆ। ਜਿਹੜੀਆਂ ਭੈਣਾਂ ਰਹਿ ਗਈਆਂ ਸੀ, ਲਾਸਟ ਟਾਈਮ ਇਹ ਵਾਲਾ ਪੀਸ ਨਹੀਂ ਮਿਲਿਆ ਸੀ, ਉਹ ਹੁਣ ਲੈ ਸਕਦੀਆਂ ਨੇ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਆ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਲੀਫ ਦਾ ਡਿਜ਼ਾਈਨ ਸੇਮ ਰਹੇਗਾ, ਥੋੜਾ ਜਿਹਾ ਸਟੱਡ ਦੇ ਵਿੱਚ ਡਿਜ਼ਾਈਨਿੰਗ ਚੇਂਜ ਆਈ ਹੈ ਜੀ ਇਸ ਵਾਰੀ। ਕੁਆਲਿਟੀ ਸੇਮ ਰਹੇਗੀ ਜੀ, ਪ੍ਰਾਈਸ ਸੇਮ ਰਹੇਗਾ ਔਰ ਸਾਈਜ਼ ਵੀ ਸੇਮ ਰਹੇਗਾ। ਵੇਅਰਿੰਗ ਲੁੱਕ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪੀਸ ਹੈ ਜੀ। ਪ੍ਰਾਈਸ ਰਹੇਗਾ ਓਨਲੀ 250। ਨੈਕਸਟ ਡਿਜ਼ਾਈਨ ਸ਼ੋ ਕਰ ਰਹੀ ਹਾਂ ਜੀ ਸਲੀਕ ਪੈਟਰਨ ਦੇ ਵਿੱਚ। ਇਹਦੇ 'ਚ ਜਿਹੜੇ ਪਹਿਲੇ ਡਿਜ਼ਾਈਨ ਸ਼ੋ ਕੀਤੇ ਸੀ, ਉਹਦੇ 'ਚ ਪਿੱਪਲ ਪੱਤੀਆਂ ਦਾ ਵਰਕ ਸੀਗਾ। ਇਹਦੇ 'ਚ ਲੀਫ ਦਾ ਡਿਜ਼ਾਈਨ ਆਏਗਾ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਬਿਲਕੁਲ ਸਿੰਪਲ ਔਰ ਸੋਬਰ ਲੁੱਕ ਦਾ ਪੀਸ ਹੈ ਜੀ ਇਹ ਵਾਲਾ। ਵੇਅਰਿੰਗ ਲੁੱਕ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਜੀ। ਵੇਅਰਿੰਗ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਦਾ ਹੈ ਵੇਅਰ ਕੀਤਾ ਹੋਇਆ। ਔਰ ਨਾਲ ਰਹਿਣਗੇ ਜੀ ਸਟੱਡ। ਸਟੱਡ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ। ਇਹ ਰਹਿਣਗੇ ਜੀ ਸਟੱਡ ਔਰ ਨਾਲ ਰਹੇਗਾ ਜੀ ਟਿੱਕਾ। ਪ੍ਰਾਈਸ ਰਹੇਗਾ ਜੀ ਓਨਲੀ 450। ਇਹਦੇ 'ਚ ਤੁਹਾਨੂੰ ਇੱਕ ਡਿਜ਼ਾਈਨ ਹੋਰ ਮਿਲ ਜਾਏਗਾ ਜੀ। ਫਰਸਟ ਡਿਜ਼ਾਈਨ ਹੈ ਇਹ ਵਾਲਾ। ਸੈਕਿੰਡ ਡਿਜ਼ਾਈਨ ਵੀ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਕਾਫੀ ਹੱਦ ਤੱਕ ਸਿਮਿਲਰ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਨੀਚੇ ਲੀਫ ਦਾ ਡਿਜ਼ਾਈਨ ਥੋੜਾ ਚੇਂਜ ਆਏਗਾ, ਤੁਸੀਂ ਦੇਖ ਸਕਦੇ ਹੋ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਆ। ਇਹਦੇ ਨਾਲ ਵੀ ਈਅਰਿੰਗਸ ਰਹਿਣਗੇ, ਨਾਲ ਰਹੇਗਾ ਜੀ ਟਿੱਕਾ। ਪ੍ਰਾਈਸ ਰਹੇਗਾ ਜੀ ਓਨਲੀ 450। ਇਹ ਰਹਿਣਗੇ ਜੀ ਇਹਦੇ ਨਾਲ ਈਅਰਿੰਗਸ ਔਰ ਨਾਲ ਰਹੇਗਾ ਜੀ ਟਿੱਕਾ। ਦੋਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਪ੍ਰਾਈਸ ਰਹੇਗਾ ਜੀ ਓਨਲੀ 450। ਨੈਕਸਟ ਆਰਟੀਕਲ ਦਿਖਾ ਰਹੀ ਹਾਂ ਜੀ, ਬਹੁਤ ਹੀ ਪਿਆਰੇ ਜਿਹੇ ਪੈਂਡੈਂਟ ਸੈੱਟ। ਵੇਅਰਿੰਗ ਲੁੱਕ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਪੀਸ ਹੈ। ਕਲੋਜ਼ ਲੁੱਕ ਤੋਂ ਵੀ ਤੁਸੀਂ ਕੁਆਲਿਟੀ ਔਰ ਫਿਨਿਸ਼ਿੰਗ ਦੇਖ ਸਕਦੇ ਹੋ ਜੀ। ਬਹੁਤ ਸੋਹਣੇ ਡਿਜ਼ਾਈਨ ਰੈਡੀ ਹੋ ਕੇ ਆਏ ਨੇ ਇਹਨਾਂ ਦੇ ਵਿੱਚ। ਫਰਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ, ਰਾਉਂਡ ਸ਼ੇਪ ਦੇ ਵਿੱਚ ਏਡੀ ਸਟੋਨ ਦੇ ਨਾਲ ਡਿਜ਼ਾਈਨਰ ਪੀਸ ਹੈ ਜੀ ਇਹ ਵਾਲਾ। ਲੈਂਥ ਵੀ ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਪ੍ਰੀਮੀਅਮ ਰਹੇਗੀ ਜੀ। ਪ੍ਰਾਈਸ ਰਹੇਗਾ ਓਨਲੀ 450। ਇਹਦੇ 'ਚ ਤੁਹਾਨੂੰ ਹੋਰ ਵੀ ਡਿਜ਼ਾਈਨ ਮਿਲ ਜਾਣਗੇ ਜੀ। ਫਰਸਟ ਡਿਜ਼ਾਈਨ ਰਹੇਗਾ ਇਹ ਵਾਲਾ, ਪ੍ਰਾਈਸ ਰਹੇਗਾ ਜੀ ਓਨਲੀ 450। ਇਹਦੇ 'ਚ ਨੈਕਸਟ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜੀ ਇਹ ਵਾਲਾ ਵੀ। ਰੂਬੀ ਸਟੋਨ ਦੇ ਨਾਲ ਇਹ ਵਾਲਾ ਵੀ ਡਿਜ਼ਾਈਨ ਆਏਗਾ। ਇਹ ਰਹਿਣਗੇ ਜੀ ਇਹਦੇ ਨਾਲ ਈਅਰਿੰਗਸ, ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਪੀਸ ਹੈ ਜੀ। ਲੈਂਥ ਸੇਮ ਰਹੇਗੀ ਔਰ ਪ੍ਰਾਈਸ ਵੀ ਸੇਮ ਰਹੇਗਾ ਜੀ। ਪ੍ਰਾਈਸ ਰਹੇਗਾ ਓਨਲੀ 450। ਸੈਕਿੰਡ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਇਹ ਰਹੇਗਾ ਜੀ ਇਹਦੇ 'ਚ ਨੈਕਸਟ ਡਿਜ਼ਾਈਨ। ਇਹ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਰੂਬੀ ਸਟੋਨ ਦੇ ਨਾਲ ਇਹ ਵਾਲਾ ਵੀ ਡਿਜ਼ਾਈਨ ਆਏਗਾ। ਪ੍ਰਾਈਸ ਰਹੇਗਾ ਜੀ ਓਨਲੀ 450। ਇਹ ਵੀ ਡਿਜ਼ਾਈਨ ਬਹੁਤ ਹੀ ਸੋਹਣਾ ਆ, ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਤਿੰਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਤੁਸੀਂ ਦੇਖ ਸਕਦੇ ਹੋ ਜੀ। ਪ੍ਰਾਈਸ ਸੇਮ ਰਹੇਗਾ, ਲੈਂਥ ਵੀ ਸੇਮ ਰਹੇਗੀ ਜੀ। ਪ੍ਰਾਈਸ ਰਹੇਗਾ ਓਨਲੀ 450।
ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਇਹਦੀ ਲੁੱਕ ਵੀ ਤੁਸੀਂ ਦੇਖ ਸਕਦੇ ਹੋ ਜੀ, ਪ੍ਰੋਪਰ ਨੈਕ ਨੂੰ ਕਵਰ ਕਰੇਗਾ ਇਹ ਵਾਲਾ ਡਿਜ਼ਾਈਨ। ਦੇਖੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ ਇਹ ਵਾਲਾ। ਇਹਦੇ ਨਾਲ ਏਅਰਿੰਗਸ ਰਹਿਣਗੇ ਔਰ ਨਾਲ ਰਹੇਗਾ ਜੀ ਟਿੱਕਾ। ਇਹ ਰਹਿਣਗੇ ਜੀ ਇਹਦੇ ਨਾਲ ਏਅਰਿੰਗਸ। ਏਅਰਿੰਗਸ ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਪੀਸ ਹੈ ਜੀ ਇਹ ਵਾਲਾ, ਤੁਸੀਂ ਦੇਖ ਸਕਦੇ ਹੋ। ਲੁੱਕ ਬਹੁਤ ਸੋਹਣੀ ਹੈ ਜੀ, ਡਿਜ਼ਾਈਨ ਬਹੁਤ ਸੋਹਣਾ ਹੈ ਔਰ ਕੁਆਲਿਟੀ ਪ੍ਰੀਮੀਅਮ ਰਹੇਗੀ। ਲੁੱਕ ਵੀ ਤੁਸੀਂ ਦੇਖ ਸਕਦੇ ਹੋ ਜੀ, ਲੌਂਗ ਸਾਈਜ਼ ਦੇ ਵਿੱਚ ਏਅਰਿੰਗਸ ਰਹਿਣਗੇ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਨਾਲ ਰਹੇਗਾ ਟਿੱਕਾ। ਇਹ ਰਹੇਗਾ ਜੀ ਨਾਲ ਟਿੱਕਾ। ਟਿੱਕਾ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਪ੍ਰਾਈਸ ਰਹੇਗਾ ਜੀ ਓਨਲੀ 850। ਨੈਕਲਸ, ਏਅਰਿੰਗਸ ਵਿਦ ਟਿੱਕਾ, ਪ੍ਰਾਈਸ ਰਹੇਗਾ ਜੀ ਓਨਲੀ 850। ਇਹਦੇ 'ਚ ਵੀ ਤੁਹਾਨੂੰ ਦੋ ਡਿਜ਼ਾਈਨ ਮਿਲ ਜਾਣਗੇ ਜੀ। ਫਰਸਟ ਡਿਜ਼ਾਈਨ ਰਹੇਗਾ ਇਹ ਵਾਲਾ। ਇਹ ਰਹੇਗਾ ਜੀ ਦਾ ਸੈਕਿੰਡ ਡਿਜ਼ਾਈਨ। ਸੈਕਿੰਡ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਹੈ। ਕਾਫੀ ਹੱਦ ਤੱਕ ਸਿਮਿਲਰ ਡਿਜ਼ਾਈਨ ਹੈ ਜੀ ਇਹ ਵਾਲਾ, ਬਸ ਨੀਚੇ ਲੀਫ ਦਾ ਡਿਜ਼ਾਈਨ ਚੇਂਜ ਆਏਗਾ। ਦੋਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਇਹਦੇ ਨਾਲ ਵੀ ਏਅਰਿੰਗਸ ਰਹਿਣਗੇ ਔਰ ਨਾਲ ਰਹੇਗਾ ਜੀ ਟਿੱਕਾ। ਇਹ ਰਹਿਣਗੇ ਜੀ ਇਹਦੇ ਨਾਲ ਏਅਰਿੰਗਸ। ਇਹਦੇ ਵੀ ਏਅਰਿੰਗਸ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਨੇ ਔਰ ਨਾਲ ਰਹੇਗਾ ਜੀ ਟਿੱਕਾ। ਦੋਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ ਜੀ। ਪ੍ਰਾਈਸ ਰਹੇਗਾ ਓਨਲੀ 850। ਇਹ ਸੀ ਜੀ ਅੱਜ ਦੀ ਕਲੈਕਸ਼ਨ। ਉਮੀਦ ਕਰਦੀ ਹਾਂ ਤੁਹਾਨੂੰ ਡਿਜ਼ਾਈਨਸ ਪਸੰਦ ਆਏ ਹੋਣਗੇ ਜੀ। Booking number ਹੈ 7347566884। ਇਸ ਨੰਬਰ ਤੇ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।